ਮੈਂ ਤੈਨੂੰ ਇੱਕ ਗੱਲ ਪੁੱਛਾਂ? ਗੱਲ ਪੁੱਛਾਂ ਇੱਕ ਤੈਨੂੰ?
ਪੁੱਛਣਾ ਕੀ ਪੁੱਛੀ? ਚੱਜ ਦੀ ਪੁੱਛੀ।
ਚੱਜ ਦੀ ਕੋਈ ਪੁੱਛੂੰਗਾ, ਚੱਜ ਦੀ ਕੋਈ ਪੁੱਛੂੰਗਾ। ਮੈਨੂੰ ਐਂ ਦੱਸ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਤੁਹਾਨੂੰ ਤੁਹਾਨੂੰ ਨਹੀਂ ਪਤਾ ਜਦੋਂ ਆਪਣਾ ਵਿਆਹ ਸੀ।
ਹੈਲੋ। ਮੈਨੂੰ ਤਾਂ ਪਤਾ ਹੀ ਐ, ਮੈਂ ਤੈਨੂੰ ਪੁੱਛਦਾ ਕਿੰਨੇ ਸਾਲ ਹੋ ਗਏ?
ਬਸ। ਹੋ ਗਏ ਅਠਾਰਾਂ ਉੱਨੀ ਸਾਲ ਹੋ ਗਏ।
ਹੈਂ?
ਅਠਾਰਾਂ ਉੱਨੀ ਸਾਲ ਹੋ ਗਏ।
ਅਠਾਰਾਂ ਉੱਨੀ ਸਾਲ ਹੋ ਗਏ।
ਹਮ।
ਅਠਾਰਾਂ ਉੱਨੀ ਸਾਲਾਂ ਦੇ ਵਿੱਚ ਮੈਨੂੰ ਪੁੱਛਿਆ ਕਿ ਇਹਨੇ ਤੂੰ ਕੰਮ ਕੀ ਕਰਦਾ? ਹੋ
ਹਮ।
ਮੈਨੂੰ ਪੁੱਛਿਆ ਕਦੇ ਨੇ ਕਦੇ ਤੂੰ ਕੰਮ ਕੀ ਕਰਦਾ?
ਤੇ ਅਸੀਂ ਕੀ ਲੈਣਾ ਪੁੱਛ ਕੇ ਦੱਸ।
ਬਸ ਫਿਰ ਤੁਹਾਨੂੰ ਪੈਸੇ ਨਾਲ ਹੀ ਆ, ਬਸ ਖਾਣ ਪੀਣ ਨਾਲ ਤੇ ਅਹ, ਪੈਸਾ ਨਾਲ ਹਨਾ। ਤੁਹਾਨੂੰ ਕਦੇ ਤੁਹਾਨੂੰ ਕਿਤੇ ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਆ, ਕਿਤੇ ਕਿਹੜੀ ਚਾਹੀਦੀ ਆ, ਕੰਮ ਤੇ ਬੈਠਿਆਂ ਨੂੰ ਤੁਹਾਨੂੰ ਫੋਨ ਕਰ ਦਿੰਦੇ ਹੋ ਜੀ ਮੈਨੂੰ ਦਵਾਈ ਮੁੱਕ ਗਈ, ਮੇਰਾ ਆਹ ਹੋ ਗਿਆ। ਕਦੇ ਕਦੇ ਵੀ ਪੁੱਛਿਆ ਹੋਵੇ ਅਠਾਰਾਂ ਉੱਨੀ ਸਾਲਾਂ 'ਚ? ਚਲੋ ਉਦੋਂ ਅਠਾਰਾਂ ਉੱਨੀ ਸਾਲ ਛੱਡ, ਹੁਣ ਤਾਂ ਜਵਾਕ ਵੀ ਵੱਡੇ ਹੋ ਗਏ ਹਨਾ। ਕਦੇ ਜਵਾਕਾਂ ਹੋਣੀ ਨੂੰ ਪੁੱਛਿਆ ਵੀ ਤੇਰਾ ਕੰਮ ਕੀ ਆ, ਉੱਥੇ ਕੀ ਕਰਦਾ ਡੈਡੀ, ਕਾਹਦਾ ਕੰਮ ਆ, ਲੋਹੇ ਦਾ, ਲੱਕੜ ਦਾ, ਜਾਂ ਵਿਹਲਾ ਬਹਿਨਾ ਕਿ ਮਜ਼ਦੂਰੀ ਕਰਦਾ? ਕੋਈ ਹੈ ਕੋਈ ਪਤਾ ਕਿਸੇ ਨੂੰ?
ਅਸੀਂ ਰੋਟੀ ਬਣਾ ਕੇ ਦੇ ਦਈਏ, ਡੱਬਾ ਪੈ ਗਿਆ ਤੂੰ ਸਾਨੂੰ ਕੀ ਪਤਾ ਕੀ ਕਰਨਾ।
ਯਾਨੀ ਕਿ ਫਿਰ ਇੱਕੋ ਹੀ ਗੱਲ ਆ ਨਾ, ਫਿਰ ਤਾਨੇ ਸਾਰੀ ਦੁਨੀਆ ਵੀ ਤੁਹਾਡਾ ਉੱਥੇ ਕਾਹਦਾ ਕੰਮ ਆ, ਲੋਹੇ ਨਾਲ ਮੱਥਾ ਮਾਰਦਾ ਜਾਂ ਵੈਲਡਿੰਗ ਦਾ ਜਾਂ ਕਾਹੇ ਦਾ। ਤੇ ਤੁਹਾਨੂੰ ਦੋ ਤਰੀਕਾਂ ਯਾਦ ਰਹਿੰਦੀਆਂ, ਇੱਕ ਚੌਦਾਂ ਤੇ ਇੱਕ ਤੀਹ, ਤੇ ਉਹੀ ਤਰੀਕਾਂ ਹੁਣ ਜਵਾਕਾਂ ਨੂੰ ਯਾਦ ਰਹਿਣ ਲੱਗ ਗਈਆਂ। ਹੈਂ?
ਹੂੰ।
ਉਹੀ ਤਰੀਕਾਂ ਕਿ ਜਵਾਕਾਂ ਨੂੰ ਯਾਦ ਰਹਿਣ ਲੱਗ ਗਈਆਂ। ਅੱਜ ਮੈਨੂੰ ਇਹ ਚੀਜ਼ ਦਾ ਸਵਾਲ ਮੈਂ ਤਾਂ ਕੀਤਾ ਕਿ ਮੈਂ ਸਵੇਰ ਦਾ ਅੱਜ ਘਰੋਂ ਨਿਕਲਿਆ ਮੈਂ। ਪਹਿਲਾਂ ਕੱਲ੍ਹ ਕੁੜੀ ਦਾ ਆਧਾਰ ਕਾਰਡ ਤੇ ਨਾਂ ਜਿਹੜਾ ਸੀਗਾ ਅਪਡੇਟ ਕਰਾਉਣਾ ਸੀ। ਪਹਿਲਾਂ ਕੱਲ੍ਹ ਸਾਰੀ ਦਿਹਾੜੀ ਫਿਰਦਾ ਰਿਹਾ, ਕੱਲ੍ਹ ਕੰਮ ਨਹੀਂ ਬਣਿਆ। ਅੱਜ ਮੈਂ ਫੇਰ ਗਿਆ, ਅੱਜ ਗਿਆ ਨਾ ਮੈਂ ਫੇਰ, ਤੇ ਅੱਜ ਹੁਣ ਮੈਂ ਸਵੇਰ ਦਾ ਉੱਥੇ ਗਿਆ ਮੈਂ। ਪਹਿਲਾਂ ਮੈਂ ਇੱਕ ਗਿਆ ਸੁਵਿਧਾ ਸੈਂਟਰ 'ਚ, ਉੱਥੇ ਗੱਲ ਕੀਤੀ, ਉਹ ਆਂਹਦਾ ਜੀ ਟੋਕਨ ਕਟਾਉਣਾ ਪਊਗਾ। ਤੇ ਫਿਰ ਮੈਂ ਉਹ ਜਦੋਂ ਦੂਜੇ 'ਚ ਗਿਆ ਤੇ ਉੱਥੇ ਚੱਲ ਮੇਰਾ ਕੰਮ ਹੋ ਗਿਆ। ਮੈਨੂੰ ਤਿੰਨ ਵੱਜ ਗਏ, ਮੈਂ ਸਵੇਰ ਦਾ ਨਿਕਲਿਆ ਬਿਨਾਂ ਰੋਟੀ ਤੋਂ, ਚਾਹ ਪੀ ਕੇ ਗਿਆ ਸੀ, ਫੇਰ ਘਰੇ ਆਇਆ ਹੁਣ। ਤੇ ਮੈਨੂੰ ਇਹ ਉੱਧਰੋਂ ਤਾਂ ਮੇਰੀ ਜਾਨ ਖਾਈ ਜਾਂਦੇ ਆ ਫੈਕਟਰੀ ਵਾਲੇ ਵੀ ਕੰਮ ਤੇ ਨਹੀਂ ਆਇਆ। ਤੇ ਉੱਧਰ ਹੁਣ ਜਦੋਂ ਮੈਂ ਘਰੇ ਆ ਗਿਆ ਤੇ ਹੁਣ ਤੂੰ ਕਹਿ ਤਾ ਵੀ ਮੈਨੂੰ ਦਵਾਈ ਦਵਾ ਕੇ ਲਿਆ।
ਤੁਹਾਡੇ ਤੋਂ ਆਪ ਦੀ ਆਪ ਤੁਸੀਂ ਕੁਛ ਨਹੀਂ ਕਰ ਸਕਦੇ। ਆ ਕੋਲੇ ਡਾਕਟਰ ਆ, ਤੇ ਕਦੇ ਪੁੱਛਿਆ ਤੁਸੀਂ? ਮੈਂ ਤੁਹਾਨੂੰ ਇਹ ਸਵਾਲ ਪੁੱਛਦਾ ਵੀ ਤੁਸੀਂ ਮੈਨੂੰ ਅੱਜ ਤੱਕ ਪੁੱਛਿਆ ਵੀ ਤੂੰ ਕੰਮ ਕੀ ਕਰਦਾ? ਨਾ ਜਵਾਕਾਂ ਨੇ, ਨਾ ਤੂੰ ਕਾਹਦਾ ਕੰਮ ਕਰਦਾ?
ਤੇ ਕੰਮ ਪੁੱਛ ਕੇ ਕੀ ਲੈਣਾ ਸੀ, ਦੱਸ?
ਪਰ ਗੱਲ ਸਹੀ ਆ, ਜਿਹੜੇ ਸੋਸ਼ਲ ਮੀਡੀਆ ਤੇ ਲੋਕ ਬੋਲਦੇ ਆ ਵੀ ਇਹ ਕੋਈ ਬੰਦਾ ਕਿਸੇ ਦਾ ਅੱਜ ਕੱਲ੍ਹ ਕੰਮ ਨਹੀਂ ਪੁੱਛਦਾ ਗਾ। ਪੈਸੇ ਦੇ ਨਾਲ ਹੀ ਚੱਲਦੀ ਆ ਨਾ ਦੁਨੀਆ, ਪੈਸਾ ਚਾਹੀਦਾ ਬਸ।
ਤੇ ਹੋਰ ਕੀ ਚਾਹੀਦਾ?
ਪੈਸੇ ਨਾਲ ਮਤਲਬ ਦੁਨੀਆ ਨੂੰ, ਜਵਾਕਾਂ ਨੂੰ ਵੀ।
ਤੇ ਪੈਸੇ ਬਿਨਾਂ ਕੁਛ ਵੀ ਨਹੀਂ, ਪੈਸੇ ਬਿਨਾਂ ਆਧਾਰ ਕਾਰਡ ਬਣਾ ਲਿਆਂਦਾ।
ਨਹੀਂ ਕਦੇ ਮੈਂ ਤੁਸੀਂ ਕਹਿ ਦਿੰਦੇ ਮੇਰਾ ਸਿਰ ਦੁਖਦਾ, ਮੇਰੀਆਂ ਲੱਤਾਂ ਦੁਖਦੀਆਂ, ਮੇਰੀਆਂ ਬਾਹਾਂ ਟੁੱਟ ਗਈਆਂ, ਖੰਘ ਹੋ ਗਈ। ਮੇਰੇ ਮੈਨੂੰ ਤਾਂ ਵੀਹ ਮੈਨੂੰ ਤਾਂ ਮੇਰੇ ਤਾਂ ਆਪ ਕੁਛ ਨਾ ਕੁਛ ਦੁਖਦਾ ਰਹਿੰਦਾ, ਤੇ ਮੈਂ ਮੈਂ ਕਿਹਨੂੰ ਕਹਾਂ? ਤੁਸੀਂ ਤਾਂ ਮੈਨੂੰ ਕਹਿੰਦੇ ਸਾਰਾ ਟੱਬਰ, ਤੇ ਮੈਂ ਕਿਹਨੂੰ ਕਹਾਂ? ਮੇਰਾ ਮੇਰੇ ਕਿਹੜਾ ਪਿਓ ਬੈਠਾ ਤਾਂ ਮੈਂ ਜਿਹਨੂੰ ਪਿਓ ਨੂੰ ਕਹਾਂ ਆਪਦੇ ਨੂੰ।
ਸਾਨੂੰ ਕਹਿ ਲਿਆ ਕਰ।
ਤੁਸੀਂ ਸੁਣ, ਮੈਨੂੰ ਪੁੱਛਿਆ ਹੀ ਕਿਸੇ ਨੇ ਨਹੀਂ ਅੱਜ ਤੱਕ ਵੀ ਤੂੰ ਕੰਮ ਕਾਹਦਾ ਕਰਦਾ।
ਕੀ ਪੁੱਛੇ, ਪਤਾ ਹੀ ਸੀ ਵੀ ਤੁਸੀਂ ਆਧਾਰ ਕਾਰਡ ਬਣਾਉਣ ਜਾਣਾ ਵਾ।
ਆਧਾਰ ਕਾਰਡ ਬਣਾਉਣ ਜਾਣਾ।
ਜਾਣਾ ਹੀ ਸੀ, ਉਹ ਤਾਂ ਮੰਗ ਲਓ ਰੋਂਦਾ ਰਹਿਣਾ ਨਾਲੇ।
ਰੋਨਾ, ਮੇਰੀ ਗੱਲ ਸੁਣ, ਜੇ ਮੈਂ ਨਾ ਨਾ ਰੋਵਾਂ ਤੇ ਟਾਈਮ ਨਹੀਂ ਪਾਸ ਹੁੰਦਾ।
ਨਾਲੇ ਪੈਸੇ ਨਿਕਲੇ ਆਉਂਦੇ, ਨਾਲੇ ਪੈਸੇ ਨਿਕਲੇ।
ਮੈਂ ਤੁਹਾਨੂੰ ਉਦਣ ਗਿਆਰਾਂ ਹਜ਼ਾਰ ਰੁਪਈਆ ਦਿੱਤਾ ਕਿ ਨਹੀਂ ਗਿਣ ਕੇ ਦਿੱਤਾ?
ਮੁੜ ਕੇ ਵੀ ਚਲਾਈ ਗਿਆਰਾਂ ਹਜ਼ਾਰ ਦੇ ਕੇ ਵੀ
ਗਿਆਰਾਂ ਹਜ਼ਾਰ ਰੁਪਈਆ, ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਗਿਆਰਾਂ ਹਜ਼ਾਰ ਦਿੱਤਾ ਨਾ ਗਿਣ ਕੇ, ਤੇ ਮਹੀਨੇ 'ਚ ਮੇਰੀਆਂ ਤਿੰਨ ਛੁੱਟੀਆਂ ਆਉਂਦੀਆਂ, ਦੋ ਤਾਂ ਮੇਰੀਆਂ ਹੋ ਵੀ ਗਈਆਂ ਚੜ੍ਹਦੇ ਮਹੀਨੇ 'ਚੋਂ।
ਤੇ ਉਹ ਚੱਲੀ ਜਾਂਦੇ ਨਾ ਹੁਣ ਤਾਈ।
ਅੱਜ ਤਰੀਕ ਕਿੰਨੀ ਆ? ਤਿੰਨ ਤਰੀਕ ਆ ਨਾ।
ਗੱਲ ਸੁਣ,
ਅੱਧੀ ਦਿਹਾੜੀ ਮੇਰੀ ਕੱਲ੍ਹ ਦੀ ਖਰਾਬ ਹੋ ਗਈ, ਇੱਕ ਪੂਰੀ ਦਿਹਾੜੀ ਅੱਜ ਦੀ ਹੋ ਗਈ। ਫਿਰ ਤੁਸੀਂ ਐਂਡ ਤੇ ਪੁੱਛਣ ਲੱਗ ਜਾਂਦੇ ਤੇਰੀ ਤਨਖਾਹ ਬਣੀ ਕਿੰਨੀ, ਕਿੰਨੇ ਪੈਸੇ ਬਣੇ।
ਉਹ ਗੱਲ ਤਾਂ ਸੁਣ, ਗੱਲ ਤਾਂ ਸੁਣ,
ਤਨਖਾਹ ਮੇਰੀ ਕੀ ਬਣਨੀ ਹੈ ਜੋ ਮੇਰੇ ਟਾਈਮ ਅੱਜ ਮਾੜਾ ਜਿਹਾ ਕੰਮ ਸੀਗਾ ਤੇ ਕਿੰਨੀ ਕੁ ਦੂਰ ਸੀ ਕਿਤੇ ਸੇਵਾ ਕੇਂਦਰ ਆ ਖੜਾ, ਤੇ ਦੋ ਜਾਣੇ ਚੜ੍ਹਦੇ ਚੁੱਪ ਕਰਕੇ ਆਪ ਕਰਾ ਆਉਂਦੇ।
ਗੱਲ ਤਾਂ ਸੁਣ, ਗੱਲ ਸੁਣ।
ਹਾਂ ਹਾਂ,
ਗਿਆਰਾਂ ਹਜ਼ਾਰ ਦਿੱਤਾ ਤੇ ਵੀਹ ਹਜ਼ਾਰ ਦਾ ਖਰਚਾ ਹੋ ਗਿਆ।
ਉਹ ਤਾਂ ਮੈਂ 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 ਹੀ ਚੁਕਾਉਣੇ ਆ ਨਾ, ਫਿਰ ਮੈਨੂੰ ਮੇਰੇ ਸਿਰ ਤੇ ਬੋਝ ਪੈਂਦਾ ਨਾ।
ਤੇ ਫੇਰ ਉਹ ਉਹ ਵੀ ਤਾਂ ਉਹ ਵੀ ਤਾਂ ਕੁੰਡੀਆਂ ਹੀ ਆ।
ਕਿਹੜੀ ਕੁੰਡੀ ਇਹ ਚ ਕਿਹੜੀ ਪੈਸੇ ਆਉਂਦੇ?
ਹੋਰ ਪੈਸੇ ਕਿੱਥੋਂ ਆਉਂਦੇ ਆ?
ਹੁਣ ਗੱਲ ਸੁਣ ਮੇਰੀ, ਚਾਹ ਬਣਾ ਦੇ ਘੁੱਟ ਮੈਨੂੰ, ਮੇਰੀ ਦਿਹਾੜੀ ਤਾਂ ਹੁਣ ਮਰ ਗਈ ਆ, ਮੈਂ ਦੇਖਾਂ ਕੋਈ ਆਸੇ ਪਾਸੇ।
ਦਿਹਾੜੀ ਤਾਂ ਅੱਠ ਸੌ ਰੁਪਏ ਵਧਾ।
ਅੱਠ ਹਜ਼ਾਰ ਅੱਠ ਸੌ ਰੁਪਈਏ ਦੀ ਗੱਲ ਨਹੀਂ ਹੈਗੀ ਗੀ, ਦੇਖਾਂ ਕੋਈ, ਦੇਖਾਂ ਕਾ ਕੋਈ ਕਰਾਂ ਜਾ ਆਵਾਜ਼ ਇੱਧਰ ਉੱਧਰ ਮਾੜਾ ਮੋਟਾ। ਡੇਢ ਦਿਹਾੜੀ ਮਰ ਗਈ ਆ ਮੇਰੀ ਆ ਸਰਫ ਇੱਕ ਆਧਾਰ ਕਾਰਡ ਦੇ ਚੱਕਰਾਂ 'ਚ ਤੇ ਰਾਸ਼ਨ ਕਾਰਡ ਦੇ ਚੱਕਰਾਂ 'ਚ। ਸਾਡੀਆਂ ਸਰਕਾਰਾਂ ਤੋਂ ਹਜੇ ਤੱਕ ਇਹ ਹੀ ਨਹੀਂ ਉਹ ਕਰ ਹੋਇਆ ਕਿ ਵੀ ਅਸੀਂ ਜਿਹੜੇ ਮਾੜੇ ਜਿਹੜਾ ਬੰਦਾ ਦਿਹਾੜੀਦਾਰ ਆ ਵੀ ਉਹਨੂੰ ਸਹੂਲਤਾਂ ਇਹੋ ਜਿਹੀਆਂ ਦੇ ਦਈਏ ਵੀ ਔਨਲਾਈਨ ਆਪਦਾ ਆਪ ਹੀ ਕੰਮ ਕਰਾ ਲਿਆ ਕਰਨ। ਕਿਸੇ ਦਫ਼ਤਰ 'ਚ ਜਾ ਵੜੋ, ਭੀੜ ਬਹੁਤ ਆ, ਤੇ ਜਿਹੜਾ ਇੱਕ ਨੰਬਰ ਦਿੱਤਾ ਹੋਇਆ ਦਸ ਛਿਹੱਤਰ ਪਤਾ ਨਹੀਂ, ਉਹ ਲਾਓ ਲੱਗਦਾ ਹੀ ਨਹੀਂ ਹੈਗਾ। ਤੇ ਪਤਾ ਨਹੀਂ ਕਿਹੜੀ ਔਨਲਾਈਨ ਦੀ ਗੱਲ ਕਰਦੇ ਆ, ਡਿਜੀਟਲ ਇੰਡੀਆ ਦੀ ਗੱਲ ਕਰਦੇ ਆ। ਜਿੱਥੇ ਜਾਓਗੇ ਭੀੜ ਭੜੱਕਾ ਫੁੱਲ, ਬੁਰਾ ਹਾਲ। ਤੇ ਨਾ ਪਹਿਲਾਂ ਟੋਕਨ ਕੱਟਦੇ ਆ ਜੀ, ਉਹ ਟੋਕਨ ਕੱਟਦੇ ਆ ਪੂਰੇ ਹੀ ਵੀ ਪੰਜਾਹ ਹੀ ਕੱਟਣੇ ਆ ਬਸ, ਪੰਜਾਹਾਂ ਤੋਂ ਵੱਧ ਟੋਕਨ ਹੀ ਨਹੀਂ ਕੱਟਣਾ, ਵੀ ਪੰਜਾਹ ਬੰਦਿਆਂ ਦਾ ਹੀ ਕੰਮ ਕਰਨਾ ਏ ਬਸ, ਸੋਚ ਕੇ ਆਉਂਦੇ ਆ। ਸਾਡੀ ਪ੍ਰਾਈਵੇਟ ਜੋਬ ਆ, ਪ੍ਰਾਈਵੇਟ ਬੰਦੇ ਨੂੰ ਕੰਮ ਕਰਨਾ ਹੀ ਪੈਂਦਾ, ਅਗਲਾ ਐਂ ਡੰਡਾ ਦੇ ਕੇ ਕੰਮ ਕਰਾਉਂਦਾ।
ਤੇ ਸਰਕਾਰੀ ਬੰਦੇ ਜਿਹੜੇ ਬੈਠੇ ਆ ਉੱਥੇ, ਮੁਲਾਜ਼ਮ ਜਾਂ ਕੋਈ ਵੀ ਹੈਗਾ ਹਨਾ, ਤੇ ਉਹਨਾਂ ਨੇ ਟੋਕਨ ਕੱਟਣੇ ਆ ਜੀ। ਅਸੀਂ ਪੰਜਾਹ ਬੰਦਿਆਂ ਦੇ ਟੋਕਨ ਕੱਟਤੇ ਤੇ ਪੰਜਾਹਾਂ ਦਾ ਹੀ ਕੰਮ ਹੋਊਗਾ। ਦੱਸ, ਇਹੋ ਜਿਹੇ ਕੰਮ ਆ, ਕਿੱਧਰ ਨੂੰ ਜਾਈਏ, ਕਿੱਧਰ ਨੂੰ ਨਾ ਜਾਈਏ। ਤੇ ਬਾਕੀ ਹੁਣ ਦੇਖਦੇ ਆ, ਚੱਲਦੇ ਆ ਅੱਜ ਕੋ। ਤੇ ਉਲਟਾ ਮੈਥੋਂ ਹੀ ਪੈਸੇ ਲੈ ਕੇ ਮੈਨੂੰ ਹੀ ਹਿਸਾਬ ਪੁੱਛੀ ਜਾਣਗੇ। ਮੈਂ ਦੱਸ ਤੁਹਾਨੂੰ ਕੀ ਹਿਸਾਬ ਦੇਵਾਂ? ਆਖੇ ਜੀ ਸਵੇਰੇ ਪੰਜ ਸੌ ਦਿੱਤਾ ਜੀ, ਸਵੇਰੇ ਪੰਜ ਸੌ ਦਿੱਤਾ, ਦੋ ਸੌ ਦਾ ਰੀਚਾਰਜ ਕਰਾ ਲਿਆ, ਸੌ ਰੁਪਈਆ ਉੱਥੇ ਸੇਵਾ ਕੇਂਦਰ 'ਚ ਫੀਸ ਭਰਾਤੀ।
ਜਿਹੜਾ ਸਾਡੇ ਬਟੂ ਚ ਗਿਆ ਉਹ
ਤੇ ਸੌ ਰੁਪਈਏ ਦਾ ਜਿਹੜਾ ਤੇਲ ਮੱਚਿਆ ਮੋਟਰਸਾਈਕਲ ਦਾ, ਉਹ ਮੈਂ ਕਿਹੜਾ ਕੋਠੇ ਤੇ ਉਹ ਅਹ, ਗੇੜੇ ਦੇਣ ਨੂੰ ਰੱਖਿਆ ਵਾ?
ਤੁਰ ਕੇ ਚੱਲ ਜਾਂਦੇ ਪਿਓ ਦੀ।
ਕਿ ਤੁਰ ਕੇ ਜਾ ਜਾਂਦਾ, ਚਾਰ ਕਿਲੋਮੀਟਰ ਕੌਣ ਜਾਂਦਾ?
ਆਟੋ ਚੱਲ ਜਾਂਦਾ ਦਸ ਰੁਪਏ ਲਾ ਕੇ।
ਆਟੋ ਤੇ ਤੁਸੀਂ ਨਾ ਚਲੀਆਂ ਗਈਆਂ, ਮੇਰੀ ਦਿਹਾੜੀ ਮਾਰ ਕੇ ਰਾਤੀ। ਉਹ ਬਾਊ ਮੇਰਾ ਦਿਮਾਗ ਖਾਊਗਾ ਕੱਲ ਨੂੰ। ਹੁਣ ਮੈਂ ਦੱਸ ਕੀ ਕਰਾਂ? ਵਾਰ-ਵਾਰ ਕਹਿੰਦਾ ਵੀ ਨਹੀਂ ਚੰਗਾ ਲੱਗਦਾਗਾ। ਉਹ ਉਹਦਾ ਹੁਣ ਉਹ ਮੁੰਡਾ ਵਾਰ-ਵਾਰ ਫੋਨ ਕਰੀ ਜਾਂਦਾ। ਤੇ ਮੇਰੀਆਂ ਦੋ ਛੁੱਟੀਆਂ, ਮੇਰਾ ਪੰਦਰਾਂ ਸੌ ਦਾ ਨੁਕਸਾਨ ਮੇਰਾ ਘਰੇ ਬੈਠੇ ਦਾ ਹੋ ਗਿਆ।
ਨਿਆਣਿਆਂ ਦਾ ਵੀ ਦੇਖਣਾ ਗਾ।
ਨਿਆਣਿਆਂ ਦਾ ਮੈਂ ਕੀ ਦੇਖਾਂ? ਨਿਆਣੇ ਤਾਂ ਬੁੜੇ ਹੋ ਚੱਲੇ ਹੁਣ, ਤੂੰ ਉੱਤੇ ਕੀ ਦੇਖਣਾ?
ਚੱਲੇ ਆ। ਨਿਆਣੇ ਨਿਆਣੇ ਤਾਂ ਨਿਆਣੇ ਹੀ ਆ।
ਨਿਆਣੇ ਆ, ਨਿਆਣੇ ਆ।
ਜਿਹੜੇ ਫਰਜ਼ ਆਪਦੇ ਉਹ ਤਾਂ ਪੂਰੇ ਕਰਨੇ ਹੀ ਆ। ਹੁਣ ਲੋਕਾਂ ਨੇ ਥੋੜੀ ਕਰਨੇ ਆ, ਆਧਾਰ ਕਾਰਡ ਲੋਕ ਬਣਾ ਕੇ ਲਿਆਉਂਦੇ।
ਬਣਾ ਕੇ ਆਪ ਜਾਓ, ਆਪਦੀਆਂ ਜ਼ਿੰਮੇਵਾਰੀਆਂ ਸਮਝੋ। ਬੰਦੇ ਦੀ ਸਾਰੀ ਉਮਰ ਬਾਈ ਐਂ ਲੰਘ ਜਾਂਦੀ ਆ। ਪਹਿਲਾਂ ਬੰਦੇ ਦਾ ਇੱਕ ਸਮਝ ਲਓ ਵੀ ਮੁੱਖ ਮੰਤਰੀ ਬਣਨ ਵਾਲਾ ਹੀ ਕੰਮ ਹੁੰਦਾ ਹੈ ਵਿਆਹ ਕਰਾ ਕੇ, ਠੀਕ ਹੈ ਨਾ? ਜਦੋਂ ਬੰਦੇ ਨੂੰ ਗੱਲ ਚੱਲਦੀ ਹੈ ਨਾ ਵਿਆਹ ਦੀ, ਬੰਦਾ ਬੜਾ ਖੁਸ਼ ਹੁੰਦਾ। ਵਿਆਹ ਹੋ ਜਾਂਦਾ, ਮੁੱਖ ਮੰਤਰੀ ਬਣ ਜਾਂਦਾ। ਲਾਸਟ ਤੇ ਫਿਰ ਨਾ ਵੀ ਸਮਝ ਲਓ ਵੀ ਕੋਈ ਐਡਾ ਵੱਡਾ ਘਪਲਾ ਕਰਤਾ ਜਿਹੜਾ ਤੁਸੀਂ ਵੀ ਸਾਰਾ ਮੁੜ ਕੇ ਸਾਰੀ ਸਾਰੀ ਜ਼ਿੰਦਗੀ ਐਂ ਨਿਕਲਦੀ ਆ ਵੀ ਪਤਾ ਨਹੀਂ ਕਿੱਡਾ ਵੱਡਾ ਘਪਲਾ ਹੋ ਗਿਆ। ਬਾਕੀ ਦੱਸਿਓ ਜਰੂਰ ਕਿਹਨੂੰ ਕਿਹਨੂੰ ਘਰ ਦੇ ਕੰਮ ਲੋਕ ਪੁੱਛਦੇ ਆ ਵੀ ਤੂੰ ਕੀ ਕੰਮ ਕਰਦਾ, ਪੈਸੇ ਕਿੱਥੋਂ ਲਿਆਉਣਾ।